ਕਹਿਣਾ ਇਹ ਵੀ ਸਾਡਾ ਤਾਂ ਹਜੇ ਕੋਈ ਰੋਲ ਨਹੀਂ ਸੀ, ਅਸੀਂ ਤਾਂ ਪਰਾਲੀ ਦੇ ਮਸਲੇ ਨਾਲ ਚੀਫ ਨਾਲ ਗੱਲਬਾਤ ਹੋਈ ਸੀ, ਉਹਨੇ ਕੋਈ ਢੁਕਵਾਂ ਹੱਲ ਨਹੀਂ ਕੋਈ ਲੱਭਿਆ। ਉਸ ਤੋਂ ਬਾਅਦ ਡੀਸੀ ਨਾਲ ਜ਼ਿਲ੍ਹੇ ਲੈਵਲ ਤੇ ਗੱਲ ਹੋਈ ਸੀ, ਸਾਡਾ ਜ਼ਿਲ੍ਹਾ ਪ੍ਰਧਾਨ ਗਿਆ ਸੀ, ਸੂਬਾ ਪ੍ਰਧਾਨ ਮੱਖਣ ਸਿੰਘ ਭੈਣੀ ਬਾਘਾ ਉਹ ਵੀ ਗਿਆ ਸੀ। ਤੇ ਉਹਨੂੰ ਜਦੋਂ ਜਵਾਬ ਸਵਾਲ ਕੀਤੇ ਵੀ ਜਿਹੜੀਆਂ ਸਹੂਲਤਾਂ ਗ੍ਰੀਨ ਟ੍ਰਿਬਿਊਨਲ ਨੇ ਜਾਂ ਅਦਾਲਤ ਨੇ ਦਿੱਤੀਆਂ ਸੀ, ਤੁਸੀਂ ਉਹ ਮੁਹੱਈਆ, ਤੁਸੀਂ ਜ਼ਿਲ੍ਹੇ ਦੇ ਮਾਲਕ ਹੋ, ਵੀ ਮੁਹੱਈਆ ਕਿਉਂ ਨਹੀਂ ਕਰਾਉਂਦੇ? ਤਾਂ ਮਤਲਬ ਤਲਖੀ ਦੇ ਵਿੱਚ ਆ ਕੇ ਡੀਸੀ ਸਾਹਿਬ ਬੋਲੇ ਵੀ ਤੁਸੀਂ ਤਾਂ ਇੱਕ ਪੋਲੀਟਿਕਸ ਗੱਲਾਂ ਕਰਦੇ ਹੋ, ਜਾਣੇ ਹੱਲ ਕੱਢਣ ਦੀ ਬਜਾਏ ਇੱਕ ਜਿਹੜਾ ਉਹਨਾਂ ਦਾ ਬੋਲੀ ਸੀ ਉਹ ਸ਼ਰੇਆਮ ਪਤਾ ਲੱਗਦਾ ਵੀ ਕਿਸਾਨਾਂ ਨੂੰ ਪ੍ਰਸ਼ਾਸਨ, ਜਿਵੇਂ ਪਹਿਲਾਂ ਨਾਅਰਾ ਦਿੱਤਾ ਸੀ ਵੀ ਅਦਾਲਤ, ਪ੍ਰਸ਼ਾਸਨ, ਪੁਲਿਸ, ਗੁੰਡਾ ਗੱਠਜੋੜ, ਇਹ ਸਾਰਾ ਉਹ ਸਿਸਟਮ ਸਾਨੂੰ ਉਵੇਂ ਜਿਵੇਂ ਜਾ ਪਿੰਡ ਦੇ ਲੋਕ ਤੰਗ ਸੀ। ਵੀਹ ਵੀਹ ਦਿਨ ਹੋ ਗਏ, ਠੀਕ ਹੈ ਬੈਲਰ ਇੱਕ ਆਇਆ ਹੈਗਾ ਸਾਡੇ, ਵੀਹ ਦਿਨ ਹੋ ਗਏ ਗੰਢਾਂ ਪਈਆਂ ਨੂੰ, ਉਹਨਾਂ ਤੋਂ ਵਿਚਾਰਿਆਂ ਤੋਂ ਚੱਕਿਆ ਨਹੀਂ ਜਾਂਦਾ, ਜਾਇਦਾਦ ਵੱਧਦਾ ਪਿੰਡ ਦੀ, ਤੇ ਲੋਕਾਂ ਦੇ ਵਾਹਣ ਰੁੱਖੇ ਹੋਏ ਪਏ ਨੇ, ਮੌਕੇ ਤੇ ਕੱਖ ਹੀ ਨਹੀਂ ਵੱਢੇ ਜਾਂਦੇ, ਜਿਹੜੇ ਵੱਢੇ ਗਏ ਉਹਦੀਆਂ ਗੱਠਾਂ ਨਹੀਂ ਬਣਦੀਆਂ। ਤੇ ਵੀਹ ਵੀਹ ਮਣ ਪਹਿਲਾਂ ਜੀਰੀ ਘਟ ਗਈ, ਪੰਦਰਾਂ ਪੰਦਰਾਂ ਮਣ, ਤੇ ਹੁਣ ਕਣਕ ਲੇਟ ਹੋਈ ਜਾਂਦੀ ਹੈ। ਤੇ ਨਗਰ ਨੇ ਮਤਲਬ ਇਕੱਠ ਕੀਤਾ, ਇਹ ਸਾਰਾ ਇਕੱਠੇ ਹੋ ਕੇ ਵੀ ਇਹਦਾ ਆਪਾਂ ਹੱਲ ਲੱਭੀਏ। ਹੱਲ ਤਾਂ ਮਤਲਬ ਹੋਰ ਤਾਂ ਕੋਈ ਅਦਾਰੇ ਨਹੀਂ, ਜਦੋਂ ਅਸੀਂ ਆਪ ਹੀ ਜਾਏ ਜਿਹੜੇ ਅਦਾਰਿਆਂ ਕੋਲੇ ਸਾਡੀ ਪਹੁੰਚ ਸੀ, ਡੀਸੀ ਮਾਲਕ ਸੀ, ਡੀਸੀ ਕੋਲੇ ਜਾਏ, ਚੀਫ ਕੋਲੇ ਜਾਏ, ਜਦੋਂ ਉਹਨਾਂ ਨੇ ਕੋਈ ਢੁਕਵਾਂ, ਉਹਨਾਂ ਨੇ ਕਿਹਾ ਸੀ ਮਸ਼ੀਨ ਭੇਜਦੇ, ਕੋਈ ਮਸ਼ੀਨ ਨਹੀਂ ਆਈ, ਅੱਜ ਤਿੰਨ ਦਿਨ ਹੋ ਗਏ ਕੁਛ ਨਹੀਂ ਆਇਆ। ਅਸੀਂ ਤਾਂ ਇਹੀ ਮਤਲਬ ਕਹਿੰਦੇ ਆ ਵੀ ਇਹ ਦੋ ਦਿਨਾਂ ਦੇ ਵਿੱਚ ਕੋਈ ਇਹ ਹੱਲ ਹੁੰਦਾ ਚੱਕ ਚਕਾਈ ਦਾ ਜਾਂ ਕੋਈ ਮਸ਼ੀਨਾਂ ਦਾ ਤਾਂ ਠੀਕ ਹੈ, ਨਹੀਂ ਲੋਕ ਆਪ ਮੁਹਾਰੇ ਜਥੇਬੰਦੀਆਂ ਤੋਂ ਉੱਪਰ ਉੱਠ ਕੇ, ਲੋਕ ਤੰਗ ਹੋਏ ਪਏ ਨੇ, ਆਪ ਮੁਹਾਰੇ ਉੱਠ ਕੇ ਇਹਨਾਂ ਦੇ ਦਫ਼ਤਰਾਂ ਮੂਹਰੇ, ਇਹਨਾਂ ਦੀਆਂ ਕੋਠੀਆਂ ਮੂਹਰੇ ਪਰਾਲੀਆਂ ਦੇ ਢੇਰ ਲਾਉਣਗੇ। ਇਹ ਹੁਣ ਇਹਨਾਂ ਨੂੰ ਸੋਚਣਾ ਚਾਹੀਦਾ, ਕਿਉਂਕਿ ਕਿੱਥੇ ਤਾਂ ਇਹਨਾਂ ਨੇ ਥੱਲੇ ਲੈਵਲ ਤੋਂ ਲਿਖ ਕੇ ਦੇਣਾ ਸੀ ਵੀ ਕਿਸਾਨਾਂ ਦੀ ਮਜਬੂਰੀ ਅੱਗ ਲਾਉਣੀ, ਕੋਈ ਪ੍ਰਦੂਸ਼ਣ ਨਹੀਂ, ਸਾਰਾ ਅੱਠ ਪਰਸੈਂਟ ਪ੍ਰਦੂਸ਼ਣ ਬਣਦਾ ਦਸ ਕੁ ਦਿਨ, ਐਤਕੀ ਤਾਂ ਉਹ ਵੀ ਨਹੀਂ ਬਣਦਾ, ਅੱਧ ਪਚੱਧ ਹੀ ਰਹੂਗਾ, ਮੈਨੂੰ ਲੱਗਦਾ ਦੋ ਕੁ ਪਰਸੈਂਟ ਰਹੂਗਾ। ਤੇ ਜਿਹੜੀਆਂ ਵੱਡੀਆਂ ਫੈਕਟਰੀਆਂ ਨੇ ਉਹਨਾਂ ਨੂੰ ਇਹ ਮਨਜ਼ੂਰੀਆਂ ਦਿੰਦੇ ਨੇ, ਉਹਨਾਂ ਤੇ ਸਬਸਿਡੀਆਂ ਦਿੰਦੇ ਨੇ, ਤੇ ਇੱਕ ਮਤਲਬ ਇਹ ਲੋਕਾਂ ਦੀ ਮਜਬੂਰੀ ਬਣ ਗਈ। ਅਸੀਂ ਦੇਖਦੇ ਹਾਂ ਪਿੰਡ ਖਿਆਲਾ ਕਲਾਂ ਤੋਂ ਲੋਕ ਮਜਬੂਰ ਨੇ, ਇਕੱਠੇ ਹੋਏ ਨੇ ਲੋਕ, ਅੱਕੇ ਪਏ ਨੇ ਲੋਕ, ਮਜਬੂਰੀ ਨਾਲ ਲੋਕ ਅੱਗ ਲਾਉਣਗੇ। ਨਾ ਅੱਗ ਲਾਈ ਤਾਂ ਲੋਕ ਪਰਾਲੀਆਂ ਚੱਕ ਕੇ ਜਿੰਨਾ ਕੁ ਲੋਕਾਂ ਤੋਂ ਹੋਇਆ ਆਪਦਾ ਰੋਸ ਪ੍ਰਦਰਸ਼ਨ ਕਰਨਗੇ। ਰੋਸ ਪ੍ਰਦਰਸ਼ਨ ਕੀ ਲੋਕਾਂ ਦਾ, ਜਦੋਂ ਲੋਕਾਂ ਨੂੰ ਰਾਹ ਹੀ ਨਹੀਂ ਕੋਈ, ਉਹਨਾਂ ਦੀਆਂ ਕੋਠੀਆਂ ਮੂਹਰੇ, ਉਹਨਾਂ ਦੇ ਦਫ਼ਤਰਾਂ ਮੂਹਰੇ। ਕੱਲ੍ਹ ਨੂੰ ਪ੍ਰਸ਼ਾਸਨ ਇਹ ਨਾ ਕਹੇ ਵੀ ਖਬਰ ਨਹੀਂ ਜਥੇਬੰਦੀਆਂ ਕਰਾਉਂਦੇ ਨੇ, ਹੋਰ ਕਰਾਉਂਦੇ ਨੇ। ਆ ਕੇ ਗਰਾਊਂਡ ਲੈਵਲ ਤੇ ਦੇਖਣ, ਖੇਤਾਂ ਦੇ ਵਿੱਚ ਦੇਖਣ, ਡੀਸੀ ਦੇਖੇ, ਚੀਫ ਦੇਖੇ, ਤਹਿਸੀਲਦਾਰ ਦੇਖੇ, ਐਸਐਸਪੀ ਦੇਖੇ, ਗਰਾਊਂਡ ਲੈਵਲ ਤੇ ਦੇਖਣ। ਸੋ ਸਾਡੀ ਤਾਂ ਇਹ ਸਰਕਾਰ ਨੂੰ ਇਹੀ ਹੈ ਵੀ ਇਹ ਲੋਕਾਂ 'ਚ ਭੇੜ ਪਵਾਉਣ ਦੀ ਬਜਾਏ, ਲੋਕਾਂ ਨੂੰ ਤੰਗ ਕਰਨ ਦੀ ਬਜਾਏ ਇਹਨਾਂ ਦਾ ਕੋਈ ਹੱਲ ਲੱਭਣ, ਕੋਈ ਵੇਲੇ ਕੁਵੇਲੇ, ਕੋਈ ਟੇਢੇ ਵਿੰਗੇ ਢੰਗ ਨਾਲ ਕੋਈ ਕਿਸੇ ਜ਼ਿਲ੍ਹੇ ਦਾ ਆਪਾਂ ਕੀ ਲੈਣਾ, ਆਪਾਂ ਆਪਦੇ ਮਾਨਸਾ ਜ਼ਿਲ੍ਹੇ ਨੂੰ ਵਧੀਆ ਆਪਾਂ ਅਫਸਰਾਂ ਨਾਲ ਹੋਰ ਵੀ ਆਪਣੀ ਤਰੱਕੀ ਨਾ ਹੋਵੇ, ਲੋਕਾਂ ਦੀ ਤਰੱਕੀ ਨਾਲ ਲੋਕ ਤੰਗ ਨਾ ਹੋਣ, ਮੌਕੇ ਸਿਰ ਲੋਕਾਂ ਦੀ ਬਿਜਾਈ ਹੋਵੇ। ਲੋਕ ਪਹਿਲਾਂ ਹੀ ਕਰਜ਼ੇ ਥੱਲੇ ਦੱਬੇ ਪਏ ਨੇ, ਪਹਿਲਾਂ ਹੀ ਮਾਰਾਂ ਹੋਈਆਂ ਪਈਆਂ ਨੇ। ਮੇਰਾ ਸਾਡਾ ਤਾਂ ਇੰਨੇ ਕਹਿਣ ਬਣਦਾ ਵੀ ਪ੍ਰਸ਼ਾਸਨ ਦੋ ਦਿਨਾਂ 'ਚ ਜੇ ਨਹੀਂ ਧਿਆਨ ਦਿੰਦਾ ਤਾਂ ਲੋਕ ਜਥੇਬੰਦੀਆਂ ਤੋਂ ਉੱਪਰ ਉੱਠ ਕੇ ਆਪੋ ਤਾਂ ਆਪ ਲੋਕ ਜਾਣਗੇ। ਕੱਲ੍ਹ ਨੂੰ ਮਤਲਬ ਪ੍ਰਸ਼ਾਸਨ ਇਹ ਨਾ ਕਹੇ ਵੀ ਇਹ ਮਤਲਬ ਕੀ ਸਾਡਾ ਜਲੂਸ ਕੱਢਤਾ ਜਾਂ ਸਾਡਾ ਇਹ ਕਰਤਾ ਬਾਹ ਕਰਤਾ, ਫਿਰ ਮਗਰੋਂ ਫਿਰ ਇਹ ਜਥੇਬੰਦੀਆਂ ਤੇ ਆ ਜਾਂਦੀ ਹੈ ਗੱਲ। ਤੇ ਜੇ ਹਾਂ ਜੇ ਕਿਸੇ ਤੇ ਪਰਚਾ ਪੈਂਦਾ ਹੈਗਾ ਤਾਂ ਜਥੇਬੰਦੀ ਉਹਦਾ ਜੱਟ ਕੇ ਸਾਥ ਦੂ। ਪਰਚਾ ਕਿਸੇ ਤੇ ਨਾ ਲਾ ਲੈਣ ਕੋਈ ਪਹਿਲਾਂ ਲੱਗਣ ਤੇ ਨਾ ਲੱਗਣ ਦਈਏ। ਜੇ ਸਹੂਲਤ ਇਹ ਮੁਹੱਈਆ ਕਰਾਉਂਦੇ ਨੇ ਤਾਂ ਠੀਕ ਹੈ, ਨਹੀਂ ਇਹ ਕੰਮ ਲੋਕ ਆਪ ਮੁਹਾਰੇ ਕਰਨਗੇ, ਇਹ ਪ੍ਰਸ਼ਾਸਨ ਨੂੰ ਸਰਕਾਰ ਨੂੰ ਸਮਝਣਾ।
ਚੱਕਣ ਦਾ ਹੱਲ ਕਰੋ, ਹੱਲ ਕਰੋ, ਹੱਲ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀ ਪਰਾਲੀ ਚੱਕਣ ਦਾ ਹੱਲ ਕਰੋ, ਹੱਲ ਕਰੋ, ਹੱਲ ਕਰੋ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਲੋਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮਾਨਸਾ ਦਾ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।